ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਭੈਣ ਭਰਾਵਾਂ ਨੂੰ ਅਤੇ ਖੁਦਾਵੰਦ ਦੇ ਦਾਸ ਦਾਸੀਆਂ ਨੂੰ ਪਾਸਟਰ ਸਟੈਨਲੀ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਸੋ ਪ੍ਰਭੂ ਦੇ ਪਿਆਰਿਓ, ਤੁਸੀਂ ਪ੍ਰਤੀਦਿਨ Khidmat Masih channel ਦੇ ਦੁਆਰਾ ਪ੍ਰਭੂ ਦੇ ਪਵਿੱਤਰ ਵਚਨ ਨੂੰ ਸੁਣ ਰਹੇ ਹੋ ਅਤੇ ਆਪਣੀ ਜ਼ਿੰਦਗੀ ਵਿੱਚ ਪ੍ਰਭੂ ਦੀਆਂ ਬਰਕਤਾਂ ਨੂੰ ਪ੍ਰਾਪਤ ਕਰ ਰਹੇ ਹੋ। ਸੋ ਮੇਰਾ ਖੁਦਾਵੰਦ ਪ੍ਰਭੂ ਯਿਸੂ ਮਸੀਹ ਤੁਹਾਡੀ ਹਰ ਇੱਕ ਦੀ ਆਸ ਉਮੀਦ ਨੂੰ ਪੂਰਾ ਕਰੇ। ਅੱਜ ਪ੍ਰਭੂ ਦੇ ਪਿਆਰਿਓ, ਪ੍ਰਭੂ ਦੇ ਪਵਿੱਤਰ ਵਚਨ ਵਿੱਚੋਂ ਜਦੋਂ ਅਸੀਂ ਉਤਪਤੀ ਦੀ ਪੁਸਤਕ ਉਹਦਾ 12 ਚੈਪਟਰ ਪੜ੍ਹਦੇ ਹਾਂ ਤੇ ਸਾਨੂੰ ਪਤਾ ਲੱਗਦਾ ਕਿ ਪਰਮੇਸ਼ਰ ਨੇ ਜਦੋਂ ਆਪਣੇ ਦਾਸ ਇਬਰਾਹਿਮ ਨੂੰ ਬੁਲਾਇਆ ਅਤੇ ਉਸ ਨੂੰ 7 ਪ੍ਰਕਾਰ ਦੀਆਂ ਬਰਕਤਾਂ ਦੇਣ ਦਾ ਉਹਦੇ ਨਾਲ ਵਾਅਦਾ ਕੀਤਾ। ਹੈਲੇਲੂਯਾਹ। ਸੋ ਅਸੀਂ ਦੇਖਦੇ ਹਾਂ ਕਿ ਉਹਦੇ ਵਿੱਚੋਂ ਜਿਹੜੇ ਇੱਕ ਵਾਅਦਾ ਸੀਗਾ ਪਰਮੇਸ਼ਰ ਦਾ ਇਬਰਾਹਿਮ ਦੇ ਨਾਲ, ਉਹਦੀ ਸੁਰੱਖਿਅਤਾ ਦੇ ਲਈ ਵਾਅਦਾ ਸੀਗਾ, ਔਰ ਜਿਹੜੇ 6 ਵਾਅਦੇ ਨੇ ਪਰਮੇਸ਼ਰ ਦੇ, ਉਹ ਉਹਦੀ ਸਫਲਤਾ ਦੇ ਲਈ ਆ, ਉਹਦੀ ਤਰੱਕੀ ਦੇ ਲਈ ਆ। ਪਵਿੱਤਰ ਬਾਈਬਲ ਦੇ ਵਿੱਚੋਂ ਜਦੋਂ ਉਤਪਤੀ 12 ਚੈਪਟਰ ਉਹਦਾ 2 ਵਚਨ ਪੜ੍ਹਦੇ ਆ ਤੇ ਸਾਨੂੰ ਪਤਾ ਲੱਗਦਾ ਕਿ ਇਸ ਜਗ੍ਹਾ ਤੇ ਲਿਖਿਆ ਕਿ ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ। ਸੋ ਪਰਮੇਸ਼ਰ ਦਾ ਪਹਿਲਾ ਵਾਅਦਾ ਇਬਰਾਹਿਮ ਦੇ ਨਾਲ, ਦੂਸਰਾ ਵਾਅਦਾ ਮੈਂ ਤੈਨੂੰ ਅਸੀਸ ਦਿਆਂਗਾ, ਤੀਸਰਾ ਮੈਂ ਤੇਰਾ ਨਾਮ ਵੱਡਾ ਕਰਾਂਗਾ, ਚੌਥਾ ਤੂੰ ਬਰਕਤ ਦਾ ਕਾਰਨ ਹੋਵੇਂਗਾ। ਹੈਲੇਲੂਯਾਹ। ਸੋ ਪੰਜਵਾਂ ਵਾਅਦਾ, ਜੋ ਤੈਨੂੰ ਅਸੀਸ ਦੇਵੇਗਾ ਮੈਂ ਉਸ ਨੂੰ ਅਸੀਸ ਦੇਵਾਂਗਾ। ਸੋ ਛੇਵਾਂ ਵਾਅਦਾ ਪਰਮੇਸ਼ਰ ਦਾ ਇਬਰਾਹਿਮ ਦੇ ਨਾਲ, ਜੋ ਤੈਨੂੰ ਤੁੱਛ ਜਾਣੇਗਾ ਮੈਂ ਉਸ ਨੂੰ ਸਰਾਪ ਦੇਵਾਂਗਾ। ਹੈਲੇਲੂਯਾਹ। ਸੱਤਵਾਂ ਵਾਅਦਾ, ਤੇਰੇ ਕਰਕੇ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਹੈਲੇਲੂਯਾਹ। ਸੋ ਪ੍ਰਭੂ ਦੇ ਪਿਆਰਿਓ, ਇਸ ਜਗ੍ਹਾ ਦੇ ਉੱਤੇ ਬੜੀ ਹੀ ਸਫਾਈ ਦੇ ਨਾਲ ਲਿਖਿਆ ਹੋਇਆ ਹੈ ਕਿ ਪ੍ਰਭੂ ਨੇ ਜਦੋਂ ਇਬਰਾਹਿਮ ਨੂੰ 7 ਪ੍ਰਕਾਰ ਦੀਆਂ ਬਰਕਤਾਂ ਦੇਣ ਦਾ ਉਹਦੇ ਨਾਲ ਵਾਅਦਾ ਕੀਤਾ ਤੇ ਉਹਦੇ ਵਿੱਚੋਂ ਜਿਹੜੇ 6 ਵਾਅਦੇ ਆ ਪਰਮੇਸ਼ਰ ਦੇ, ਉਹ ਇਬਰਾਹਿਮ ਦੀ ਸੁਰੱਖਿਅਤਾ, ਉਹਦੀ ਬਰਕਤ ਦੇ ਲਈ ਆ, ਉਹਦੇ ਤਰੱਕੀ ਦੇ ਲਈ ਆ, ਔਰ ਇੱਕ ਵਾਅਦਾ ਜਿਹੜਾ ਪਰਮੇਸ਼ਰ ਦਾ ਇਬਰਾਹਿਮ ਦੀ ਸੁਰੱਖਿਅਤਾ ਦੇ ਲਈ ਆ। ਸੋ ਅੱਜ ਇਸ ਧਰਤੀ ਦੇ ਉੱਤੇ ਜਿੰਨੇ ਵੀ ਪਰਮੇਸ਼ਰ ਦੇ ਦਾਸ ਦਾਸੀਆਂ ਹੈ, ਚਾਹੇ ਦੇਸ਼ ਵਿਦੇਸ਼ ਵਿੱਚ ਹੈ, ਚਾਹੇ ਕਿਸੇ ਵੀ ਪ੍ਰਕਾਰ ਦੇ ਨਾਲ ਪਰਮੇਸ਼ਰ ਦੀ ਅਸੀਂ ਖਿਦਮਤ ਕਰਦੇ ਹਾਂ, ਸੋ ਅੱਜ ਜੇ ਯਿਸੂ ਮਸੀਹ ਦੁਆਰਾ ਇਬਰਾਹਿਮ ਦੇ ਦਿੱਤੇ ਹੋਏ ਜਿਹੜੇ ਪਰਮੇਸ਼ਰ ਨੇ ਇਹ ਵਾਅਦੇ, ਬਰਕਤਾਂ ਦੇ ਵਾਅਦੇ ਸਾਡੀ ਸਭ ਦੀ ਜ਼ਿੰਦਗੀ ਵਿੱਚ ਪੂਰੇ ਹੋ ਰਹੇ ਆ, ਤੇ ਅਸੀਂ ਇਸ ਵਾਅਦੇ ਨੂੰ ਵੀ ਕਦੇ ਨਾ ਭੁੱਲੀਏ ਕਿ ਪਰਮੇਸ਼ਰ ਨੇ ਸਾਡੀ ਸੁਰੱਖਿਅਤਾ ਦੇ ਲਈ ਵੀ ਇੱਕ ਵਾਅਦਾ ਦਿੱਤਾ ਹੋਇਆ ਹੈ ਕਿ ਜਿਹੜਾ ਤੁਹਾਨੂੰ ਤੁੱਛ ਜਾਣੇਗਾ ਉਹ ਸਰਾਪੀ ਹੋਏਗਾ, ਉਹ ਵਧੇਗਾ ਨਹੀਂ।
ਇਸ ਕਰਕੇ ਪ੍ਰਭੂ ਦੇ ਪਿਆਰਿਓ, ਚਾਹੇ ਪ੍ਰਭੂ ਦਾ ਕੋਈ ਦਾਸ ਛੋਟਾ ਹੈ, ਚਾਹੇ ਵੱਡਾ ਹੈ, ਅਸੀਂ ਹਮੇਸ਼ਾ ਹੀ ਉਸ ਪਰਮੇਸ਼ਰ ਦੇ ਦਾਸ ਦੀ ਇੱਜ਼ਤ ਕਰੀਏ। ਹਮੇਸ਼ਾ ਹੀ ਉਸ ਪਰਮੇਸ਼ਰ ਦੇ ਦਾਸ ਦੀ ਕੀ ਕਰੀਏ? ਇੱਜ਼ਤ ਕਰੀਏ। ਕਿਉਂਕਿ ਯਿਸੂ ਮਸੀਹ ਨੇ ਸਾਫ਼ ਕਿਹਾ ਕਿ ਜਿਹੜਾ ਮੇਰੇ ਦਾਸ ਨੂੰ ਇੱਕ ਠੰਡੇ ਪਾਣੀ ਦਾ ਵੀ ਗਲਾਸ ਪਿਲਾਉਂਦਾ ਹੈ, ਉਹ ਆਪਣਾ ਫਲ ਕਦੀ ਨਹੀਂ ਗਵਾਏਗਾ। ਤੇ ਪਵਿੱਤਰ ਵਚਨ ਵਿੱਚੋਂ ਜਦੋਂ ਅਸੀਂ ਅਲੱਗ-ਅਲੱਗ ਚੈਪਟਰ ਪੜ੍ਹਦੇ ਹਾਂ ਤੇ ਸਾਨੂੰ ਪਤਾ ਲੱਗਦਾ ਕਿ ਜਿਵੇਂ ਜਿਵੇਂ ਲੋਕਾਂ ਨੇ ਪਰਮੇਸ਼ਰ ਦੇ ਦਾਸਾਂ ਨੂੰ ਤੁੱਛ ਜਾਣਿਆ, ਤਿਵੇਂ ਹੀ ਉਹ ਬਰਕਤ ਦੇ ਨਹੀਂ ਬਲਕਿ ਉਹ ਸਰਾਪ ਦੇ ਅਧਿਕਾਰੀ ਹੋਏ। ਜੋ ਅਸੀਂ ਦੇਖਦੇ ਹਾਂ ਕਿ ਅਲੀਸ਼ਾ ਦੇ ਬਾਰੇ ਅਸੀਂ ਦੇਖਦੇ ਹਾਂ ਕਿ ਅਲੀਸ਼ਾ ਜਿਸ ਨੂੰ ਪਰਮੇਸ਼ਰ ਨੇ ਏਲੀਆ ਨਬੀ ਤੋਂ ਦੁੱਗਣਾ ਅਭਿਸ਼ੇਕ ਦਿੱਤਾ ਸੀਗਾ। ਸੋ ਅਸੀਂ ਦੇਖਦੇ ਹਾਂ ਕਿ 42 ਲੜਕੇ ਜਿਹੜੇ ਸੀਗੇ, ਉਹਨਾਂ ਨੇ ਇਹ ਅਲੀਸ਼ਾ ਨੂੰ ਤੁੱਛ ਜਾਣਿਆ ਔਰ ਦੇਖਦੇ ਹਾਂ ਕਿ ਦੋ ਰਿਛਣੀਆਂ ਨਿਕਲੀਆਂ ਔਰ ਦੋ ਰਿਛਣੀਆਂ ਨੇ 42 ਲੜਕਿਆਂ ਨੂੰ ਕੀ ਕਰ ਦਿੱਤਾ? ਪਾੜ ਦਿੱਤਾ। ਸੋ ਦੇਖਦੇ ਹਾਂ ਕਿ ਜਦੋਂ ਅਸੀਂ ਦਾਊਦ ਦੇ ਬਾਰੇ ਪੜ੍ਹਦੇ ਹਾਂ ਤੇ ਸਾਨੂੰ ਪਤਾ ਲੱਗਦਾ ਕਿ ਦਾਊਦ ਦੀ ਆਪਣੀ ਪਤਨੀ ਜਿਹੜੀ ਮੀਕਲ ਸੀਗੀ, ਉਸ ਨੇ ਦਾਊਦ ਨੂੰ ਤੁੱਛ ਜਾਣਿਆ। ਜਦੋਂ ਤੁੱਛ ਜਾਣਿਆ ਤੇ ਅਸੀਂ ਦੇਖਦੇ ਹਾਂ ਕਿ ਮੀਕਲ ਸਾਰੀ ਉਮਰ ਤੱਕ ਔਲਾਦ ਵਾਲੀ ਨਹੀਂ ਬਣ ਪਾਈ, ਉਸ ਨੂੰ ਬੱਚੇ ਦੀ ਬਰਕਤ ਨਹੀਂ ਪ੍ਰਭੂ ਨੇ ਦਿੱਤੀ। ਸੋ ਜਦੋਂ ਅਸੀਂ ਪਰਮੇਸ਼ਰ ਦੇ ਕਿਸੇ ਵੀ ਸੇਵਕ ਨੂੰ, ਚਾਹੇ ਛੋਟਾ ਹੈ ਚਾਹੇ ਵੱਡਾ ਹੈ, ਤੁੱਛ ਜਾਣਦੇ ਆ, ਤੇ ਇਹ ਕਦੀ ਨਾ ਸੋਚੋ ਕਿ ਅਸੀਂ ਬਰਕਤ ਦੇ ਅਧਿਕਾਰੀ ਹੋਵਾਂਗੇ। ਮੇਰੀ ਬਾਈਬਲ ਇਸ ਗੱਲ ਨੂੰ ਬਿਆਨ ਕਰਦੀ ਹੈ ਕਿ ਅਸੀਂ ਚਾਹੇ ਕੋਈ ਪਰਮੇਸ਼ਰ ਦਾ ਦਾਸ ਛੋਟਾ ਹੈ ਚਾਹੇ ਵੱਡਾ ਹੈ, ਹਮੇਸ਼ਾ ਹੀ ਉਹਦੀ ਇੱਜ਼ਤ ਕਰੀਏ। ਜਦੋਂ ਇੱਜ਼ਤ ਕਰਦੇ ਆ ਤੇ ਸੱਚਮੁੱਚ ਅਸੀਂ ਬਰਕਤ ਦੇ ਅਧਿਕਾਰੀ ਹੁੰਦੇ ਆ, ਕਿਉਂਕਿ ਪਰਮੇਸ਼ਰ ਨੇ ਆਪਣੇ ਸੇਵਕਾਂ ਨੂੰ ਦੂਣੇ ਆਦਰ ਯੋਗ ਬਣਾਇਆ ਹੈ। ਸੋ ਜਿਹਨੂੰ ਪ੍ਰਭੂ ਇੱਜ਼ਤ ਦਿੰਦਾ ਹੈ, ਉਹਦੀ ਇੱਜ਼ਤ ਨੂੰ ਅਸੀਂ ਪ੍ਰਭੂ ਦੇ ਪਿਆਰਿਓ ਘਟਾ ਨਹੀਂ ਸਕਦੇ। ਉਹਦੀ ਇੱਜ਼ਤ ਨੂੰ ਹਮੇਸ਼ਾ ਵਧਾਈਏ। ਜਦੋਂ ਉਹਦੀ ਇੱਜ਼ਤ ਨੂੰ ਵਧਾਵਾਂਗੇ ਤੇ ਪ੍ਰਭੂ ਤੁਹਾਡੀ ਇੱਜ਼ਤ ਨੂੰ ਵਧਾਏਗਾ, ਤੁਹਾਡੀ ਹਰੇਕ ਆਸ ਉਮੀਦ ਨੂੰ ਪੂਰਾ ਕਰੇਗਾ। ਸੋ ਪਰਮੇਸ਼ਰ ਨੇ 7 ਪ੍ਰਕਾਰ ਦੀਆਂ ਬਰਕਤਾਂ ਦੇਣ ਦਾ ਇਬਰਾਹਿਮ ਨਾਲ ਵਾਅਦਾ ਕੀਤਾ। ਉਹਦੇ ਵਿੱਚੋਂ ਇੱਕ ਵਾਅਦਾ ਸੀਗਾ ਉਹਦੀ ਸੁਰੱਖਿਅਤਾ ਦਾ। ਅੱਜ ਜਿੰਨੇ ਵੀ ਪਰਮੇਸ਼ਰ ਦੇ ਦਾਸ ਦਾਸੀਆਂ ਹੈ, ਸਭ ਦੇ ਨਾਲ ਇਹ ਵਾਅਦਾ ਹੈ। ਸੋ ਇਸ ਕਰਕੇ ਅਸੀਂ ਇਸ ਧਰਤੀ ਤੇ ਰਹਿੰਦਿਆਂ ਬੜੀ ਦਲੇਰੀ ਦੇ ਨਾਲ ਪ੍ਰਭੂ ਦੇ ਕੰਮ ਨੂੰ ਕਰੀਏ। ਜਿੰਨੇ ਵੀ ਪਰਮੇਸ਼ਰ ਦੇ ਦਾਸ ਦਾਸੀਆਂ ਹੈ, ਜਿੰਨੇ ਵੀ ਵਰਸ਼ਿਪਰ ਹੈ, ਬੜੀ ਦਲੇਰੀ ਦੇ ਨਾਲ ਪ੍ਰਭੂ ਦੇ ਕੰਮ ਨੂੰ ਕਰੀਏ ਕਿ ਸੱਚਮੁੱਚ ਸਾਡੇ ਸਭ ਦੇ ਨਾਲ ਪ੍ਰਭੂ ਦਾ ਇੱਕ ਵਾਅਦਾ ਹੈ, ਸਾਡੇ ਸਭ ਦੇ ਨਾਲ ਪ੍ਰਭੂ ਦਾ ਇਹ ਵਾਅਦਾ ਹੈ। ਇਹਨਾਂ ਵਚਨਾਂ ਦੁਆਰਾ ਮੇਰਾ ਖੁਦਾਵੰਦ ਪ੍ਰਭੂ ਯਿਸੂ ਮਸੀਹ ਤੁਹਾਨੂੰ ਸਭ ਨੂੰ ਬਲੈਸ ਕਰੇ, ਤੁਹਾਡੀ ਹਰੇਕ ਆਸ ਉਮੀਦ ਨੂੰ ਪੂਰਾ ਕਰੇ। ਸੋ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ।